Pendu America ਨਾਲ ਜੁੜ ਚੁੱਕੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਗਏ ਸੀ ਅਸੀਂ ਚੜ੍ਹਦੀ ਵਾਲੇ ਪਾਸੇ, ਯਾਨੀ ਕਿ ਕੋਲੰਬਸ ਗਏ ਸੀਗੇ। ਕੋਲੰਬਸ ਅਮਰੀਕਾ ਦਾ ਸੂਬਾ ਓਹਾਇਓ, ਓਹਾਇਓ ਦੀ ਰਾਜਸਥਾਨ ਰਾਜਧਾਨੀ ਕੋਲੰਬਸ ਚੜ੍ਹਦੀ ਵਾਲੇ ਪਾਸੇ, ਤੇ ਹੁਣ ਛਿਪਦੀ ਵਾਲੇ ਪਾਸੇ ਨੂੰ ਸਾਡਾ ਘਰ ਆ ਤੇ ਸਾਢੇ ਅੱਠ ਵਜੇ ਹੋਏ ਨੇ ਰਾਤ ਦੇ, ਵਾਪਸ ਆਉਂਦੇ ਆ। ਪਰ ਇੱਥੇ ਦਿਨ ਕਾਫੀ ਖੜਾ ਹੁੰਦਾ, ਲਗਭਗ ਸਾਢੇ ਨੌ ਵਜੇ ਤੱਕ ਦਿਨ ਐਨ ਵਧੀਆ ਹੁੰਦਾ ਸੋਹਣਾ, ਯਾਨੀ ਕਿ ਦਸ ਕੁ ਦੇ ਕਰੀਬ ਜਾ ਕੇ ਹਨੇਰਾ ਹੁੰਦਾ। ਸੋ ਆਲਾ ਦੁਆਲਾ ਸੋਹਣਾ ਸੀ ਤੇ ਮੈਂ ਕਿਹਾ ਚਲੋ ਤੁਰੇ ਜਾਂਦੇ ਵੀਡੀਓ ਬਣਾ ਲੈਂਦੇ ਆ। ਮੱਕੀ ਦੀਆਂ, ਮੱਕੀ ਬੀਜੀ ਹੋਈ ਆ, ਮੱਕੀ ਦੀ ਫਸਲ ਕਿਤੇ ਥੋੜ੍ਹੀ ਥੋੜ੍ਹੀ ਵੀ ਖੜੀ ਆ ਤੇ ਕਿਤੇ ਕਾਫੀ ਕਾਫੀ ਜ਼ਿਆਦਾ ਵੀ ਖੜੀ ਆ। ਕਿਤੇ ਸੋਇਆਬੀਨ ਬੀਜੀ ਵੀ ਆ ਤੇ ਕਣਕ ਲਗਭਗ ਵੱਢਣ ਨੂੰ ਤਿਆਰ ਆ। ਉੱਚਾ ਨੀਵਾਂ ਰੋਡ ਆ। ਤੇ ਜਦੋਂ ਪੰਜਾਬ 'ਚ ਹੁੰਦੇ ਸੀ ਕਈ ਵਾਰੀ ਪਹਾੜੀ ਖੇਤਰ ਵੱਲ ਜਾਂਦੇ ਹੁੰਦੇ ਸੀ ਤੇ ਉੱਥੇ ਕਿਤੇ ਕਿਤੇ ਇਹੋ ਜਿਹਾ ਦੇਖਣ ਨੂੰ ਮਿਲਦਾ ਸੀ, ਪਰ ਉਹ ਏਰੀਆ ਥੋੜ੍ਹਾ ਜਿਹਾ ਤੰਗ ਆ, ਇੱਥੇ ਏਰੀਆ ਬਾਹਲਾ ਖੁੱਲ੍ਹਾ ਡੁੱਲ੍ਹਾ ਐਨ ਲੱਗਦਾ ਵਧੀਆ ਸੋਹਣਾ। ਜਿਹੜੇ ਤਾਂ ਹੁਣ ਇੱਥੇ ਰਹਿੰਦੇ ਨੇ ਭਾਈ, ਉਹਨਾਂ ਨੂੰ ਤਾਂ ਨਹੀਂ ਕੋਈ ਬਹੁਤਾ ਦੇਖਣ ਦਾ ਹੈਗਾ ਇੱਥੋਂ ਦਾ, ਪਰ ਜਿਹੜੇ ਕੋਈ ਮਾਤੜ ਬੰਦੇ ਮੇਰੇ ਵਰਗੇ, ਚਲੋ ਮੈਂ ਤਾਂ ਇੱਥੇ ਆ ਗਿਆ, ਤੇ ਮਾਤੜ ਬੰਦੇ ਮੇਰੇ ਵਰਗੇ ਬਹੁਤ ਨੇ ਜਿਹੜੇ ਦੇਖਣਾ ਚਾਹੁੰਦੇ ਨੇ। ਸੋ ਇਸ ਤਰ੍ਹਾਂ ਤੁਹਾਨੂੰ ਭਾਈ ਦਿਖਾ ਦਾਂਗੇ ਅਮਰੀਕਾ, ਤੁਰਦੇ ਫਿਰਦੇ ਜ਼ਿੰਦਗੀ 'ਚ ਵਿਚਰਦੇ ਆਉਂਦੇ ਜਾਂਦੇ ਹੈ ਨਾ, ਤੇ ਤੁਹਾਡੇ ਨਾਲ ਇਸ ਤਰ੍ਹਾਂ ਸਾਂਝ ਪਾਉਂਦੇ ਰਹਿੰਦੇ ਹਾਂ। ਕਿਤੇ ਕਿਤੇ ਮੱਕੀ ਕਾਫੀ ਜ਼ਿਆਦਾ ਖੜੀ ਆ, ਜਾਣੀ ਕਿ ਜ਼ਿਆਦੇ ਅੱਗੇ ਪਿੱਛੇ ਬੀਜੀਆਂ ਹੋਈਆਂ ਫਸਲਾਂ ਦਾ ਫਰਕ ਆ, ਅੱਡੋ ਅੱਡ ਵਰਾਇਟੀਆਂ ਦਾ ਫਰਕ ਆ। ਤੇ ਮੇਨ ਫਸਲ ਇੱਥੇ ਮੱਕੀ ਤੇ ਸੋਇਆਬੀਨ ਹੁੰਦੀ ਆ, ਸਭ ਤੋਂ ਜ਼ਿਆਦਾ ਮੱਕੀ। ਐਂ ਦੇਖੋ ਤੁਸੀਂ ਰੋਡ ਜਮਾਂ ਐਨ ਲਗਭਗ ਸੁੰਨੇ ਪਏ ਨੇ।
ਹਾਲਾਂਕਿ ਅਮਰੀਕਾ 'ਚ ਆਬਾਦੀ ਕਾਫੀ ਆ, ਤੀਜੇ ਨੰਬਰ 'ਤੇ ਆਉਂਦਾ ਆਬਾਦੀ ਦੇ ਵਿੱਚ, ਪਰ ਏਰੀਆ ਕਾਫੀ ਦੂਰ ਤੱਕ ਵੰਡਿਆ ਹੋਇਆ, ਉਹਦੇ ਕਰਕੇ ਕਾਫੀ ਫਰਕ ਪੈ ਜਾਂਦਾ। ਛਿਪਦੀ ਕੰਨੀ ਨੂੰ ਜਾਂਦੇ ਹਾਂ ਅਤੇ ਸੂਰਜ ਦੀ ਲਾਲੀ, ਛਿਪਦੇ ਹੋਏ ਸੂਰਜ ਦੀ ਸੋਹਣਾ ਨਜ਼ਾਰਾ ਬਣਿਆ ਹੋਇਆ, ਅਤੇ ਮੈਂ ਕਿਹਾ ਚੱਲ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝ ਪਾ ਦਿੰਦੇ ਹਾਂ। ਦੇਖੋ ਐ ਨਜ਼ਾਰਾ ਸੋਹਣਾ ਲੱਗਦਾ ਨਾ ਪੂਰਾ ਮਾਹੌਲ। ਗੱਡੀਆਂ ਦੀ ਸਪੀਡ ਇੱਥੇ ਕਾਫੀ ਹੁੰਦੀ ਆ, ਯਾਨੀ ਕਿ ਸੱਠ ਮੀਲ, ਪਚਵੰਜਾ ਸੱਠ ਮੀਲ ਦੀ ਸਪੀਡ 'ਤੇ ਗੱਡੀ ਚਲਾਉਣੀ ਪੈਂਦੀ ਆ। ਘੱਟ ਵੀ ਨਹੀਂ ਬਹੁਤੀ ਚਲਾ ਸਕਦੇ, ਪੰਜ ਚਾਰ ਮੀਲ ਇੱਧਰ ਉੱਧਰ ਚੱਲ ਜਾਂਦਾ, ਜ਼ਿਆਦੇ ਦਾ ਵੀ ਚਲਾਨ ਆ ਅਤੇ ਘੱਟ ਦਾ ਵੀ ਚਲਾਨ ਆ। ਆਹ ਹਜੇ ਮੱਕੀ ਵਾਲਾ ਖੇਤ ਪਿਆ, ਇੱਥੇ ਹਜੇ ਬੀਜਿਆ ਨਹੀਂ ਕੁਛ। ਖੇਤਾਂ 'ਚ ਟਰੈਕਟਰ ਖੜ੍ਹੇ ਖੁੜ੍ਹੇ ਰਹਿੰਦੇ ਨੇ, ਕੋਈ ਪਰਵਾਹ ਨਹੀਂ, ਕੋਈ ਚੋਰੀ ਦਾ ਡਰ ਨਹੀਂ ਹੈਗਾ, ਕੋਈ ਐ ਨਹੀਂ ਵੀ ਤੇਲ ਕੱਢ ਕੇ ਲੈ ਜਾਊਗਾ। ਅਤੇ ਗੱਡੀ ਦੀ ਸਪੀਡ ਜਾਣੀ ਇੱਥੇ ਹੁੰਦੀ ਆ ਸੱਠ ਜਾਂ ਪਚਵੰਜਾ ਮੀਲ, ਲਗਭਗ ਅੱਸੀ ਤੋਂ ਲੈ ਕੇ ਨੱਬੇ ਕਿਲੋਮੀਟਰ ਦੀ। ਖੇਤਾਂ 'ਚ ਵੀ ਐਨ ਸਟੋਪ ਸਾਈਨ ਲੱਗੇ ਹੋਏ ਨੇ, ਭਾਵੇਂ ਕਿ ਇੱਥੇ ਕਾਰਾਂ ਦੂਰੋਂ ਆਉਂਦੀਆਂ ਦਿਖਦੀਆਂ ਨੇ ਗੱਡੀਆਂ, ਪਰ ਸਟੋਪ ਸਾਈਨ ਲੱਗੇ ਹੋਏ ਨੇ ਵੀ ਤੁਸੀਂ ਇੱਥੇ ਰੁਕਣਾ ਹੀ ਰੁਕਣਾ, ਆਲਾ ਦੁਆਲਾ ਦੇਖ ਕੇ ਫਿਰ ਤੁਸੀਂ ਜਾਣਾ। ਇਹ ਨਹੀਂ ਵੀ ਗੱਡੀ ਵੀ ਮੈਨੂੰ ਦੂਰ ਤੱਕ ਦੀਂਹਦਾ ਸੀ ਸੜਕ 'ਤੇ, ਮੈਂ ਗੱਡੀ ਚਾੜ੍ਹ ਲਈ ਉੱਤੇ, ਨਾ। ਇਹੋ ਜਿਹੇ ਪ੍ਰਬੰਧ ਨੇ ਭਾਈ ਇੱਥੇ। ਯਾਨੀ ਕਿ ਆਥਣ ਵੇਲਾ ਤਾਂ ਬਹੁਤ ਜ਼ਿਆਦਾ ਕਮਾਲ ਦਾ ਹੁੰਦਾ, ਐਨ ਸੂਰਜ ਢਲਦਾ, ਐਨ ਸ਼ਾਮ ਪੂਰੀ ਸੰਧੂਰੀ ਹੋ ਜਾਂਦੀ ਹੈ ਜਿਵੇਂ ਕਹਿ ਦਈਏ। ਛੋਟੇ ਛੋਟੇ ਪਿੰਡ ਨੇ, ਮੈਨੂੰ ਲੱਗਦਾ ਵੀ ਮਸਾਂ ਹੀ ਕਿਤੇ ਨਾ ਕਿਤੇ ਪੰਜ ਸੱਤ ਸੌ ਦੀ ਆਬਾਦੀ ਵਾਲਾ ਪਿੰਡ ਹੋਊਗਾ, ਕਿਤੇ ਹਜ਼ਾਰ ਦੀ ਆਬਾਦੀ ਵਾਲਾ ਪਿੰਡ ਹੋਊਗਾ। ਜਿਹੜੇ ਪਿੰਡ 'ਚ ਅਸੀਂ ਰਹਿੰਦੇ ਹਾਂ ਉਹਦੀ ਹੈਗੀ ਆ ਛੱਬੀ ਕੁ ਸੌ ਦੀ ਆਬਾਦੀ।
ਬਹੁਤੇ ਪਿੰਡ ਨੇ ਬਸ ਜਿਹੜੇ ਹਜ਼ਾਰ ਕੁ ਦੇ ਨੇੜੇ ਤੇੜੇ ਦੀ ਆਬਾਦੀ ਵਾਲੇ ਨੇ। ਆ ਬਲੂਬੈਰੀ ਬੀਜੀ ਹੋਈ ਆ, ਗੱਡੀ ਤੇਜ਼ ਹੋਣ ਕਰਕੇ ਦਿਖ ਨਹੀਂ ਪਾਈ। ਬਲੂਬੈਰੀ ਜਿਹੜੀ ਕੈਨੇਡਾ ਦੀ ਮੇਨ ਕ੍ਰੌਪ ਆ, ਆਪਣੇ ਜਿਵੇਂ ਕਹਿੰਦੇ ਹੁੰਦੇ ਨੇ ਉੱਥੇ ਬੇਰੀਆਂ ਤੋੜਦੇ ਆ, ਉਹ ਬੇਰੀ। ਹਜੇ ਤਾਂ ਜਦੋਂ ਫਸਲਾਂ ਹੋ ਗਈਆਂ ਨਾ ਵੱਡੀਆਂ ਵੱਡੀਆਂ, ਮਹੀਨੇ ਕੁ ਨੂੰ ਐਨ ਚਾਰੇ ਪਾਸੇ ਜਮਾਂ ਐਨ ਹਰੀ ਚਾਦਰ, ਐਂ ਲੱਗਦਾ ਹੀ ਨਹੀਂ ਕਿਤੇ ਵੀ ਕਿਤੇ ਮਿੱਟੀ ਦੇਖਣ ਨੂੰ ਮਿਲ ਜੇ ਨਾ, ਚਾਰੇ ਪਾਸੇ ਐਨ ਹਰੇ ਬਾਈ। ਆਹ ਦੇਖੋ ਖੇਤ 'ਚ ਹੀ ਬੈਠਾ ਗੋਰਾ, ਆਲੇ ਦੁਆਲੇ ਆਪਦੀ ਜ਼ਮੀਨ, ਵਿਚਾਲੇ ਘਰ, ਸ਼ਾਂਤਮਈ ਮਾਹੌਲ, ਨਾ ਕਿਸੇ ਗੁਆਂਢੀ ਦਾ ਰੌਲਾ, ਨਾ ਕੋਈ ਹੋਰ, ਨਾ ਵੱਟ ਬੰਨੇ ਦਾ। ਆਹ ਵੀ ਦੇਖੋ ਐਨ ਸੋਹਣੇ ਘਰ ਬਣੇ ਹੋਏ ਨੇ। ਠੀਕ ਆ ਮਿੱਤਰੋ, ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਤੇ ਨਵੀਂ ਵੀਡੀਓ ਦੇ ਵਿੱਚ। ਦਿਖਾਵਾਂਗੇ ਤੁਹਾਨੂੰ ਹੋਰ ਅਮਰੀਕਾ, ਨਵਾਂ ਪਾਸਾ ਕੋਈ। ਸੋ ਕਰ ਦਿਓ ਲਾਈਕ ਸ਼ੇਅਰ, ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।